ਠੀਕ ਹੈ।
ਸਿਰ 'ਚ ਬਣਾਈ ਜਾਣਾ, ਬੰਦ ਕਰ ਲੈ ਫਿਰ, ਪੋਸਟ ਕਰ ਲੈਂਦਾ ਉਹ।
ਬਹਿ ਜਾਓ ਤੇ ਲੱਗ
ਜਿੱਥੇ ਉਹਨਾਂ ਨੇ ਕੋਈ ਗੱਲ ਕਰਦੇ
ਆਜੋ ਸਾਹਿਬ, ਪਿੰਡ ਸਿੰਘ ਜੀ।
ਪਰਿਵਾਰ ਦੇ ਵਿੱਚ ਸਾਡੇ ਪਰਿਵਾਰ ਵਾਲੀ ਕੋਈ ਗੱਲ ਬਹੁਤੀ ਨਹੀਂ ਆ।
ਬਾਕੀ ਧਾਰਮਿਕ ਖਿਆਲਾਂ ਵਾਲੇ ਉਹ ਵੀ ਸਾਹਿਬ ਨਾਲ ਅਸੀਂ ਇਕੱਠੇ ਯਾਤਰਾ ਤੇ ਜਾਂਦੇ ਹਾਂ। ਅਨੰਦਪੁਰ ਸਾਹਿਬ ਜਾਈਦਾ ਸੀ, ਹਰ ਵਾਰ ਜਾਈਦਾ ਸੀ।
ਬੁੱਧਵਾਰ ਦਰਬਾਰ ਸਾਹਿਬ ਜਾਂਦੇ ਸੀ, ਐਤਵਾਰ ਸ਼ਹੀਦਾਂ ਸਾਹਿਬ ਜਾਂਦੇ ਸੀਗੇ ਜੀ। ਕੋਈ, ਹਾਂਜੀ,
ਹਰ ਐਤਵਾਰ।
ਸ਼ਹੀਦਾਂ ਸਾਹਿਬ ਤੇ ਬੁੱਧਵਾਰ ਦਰਬਾਰ ਸਾਹਿਬ ਜਾਂਦੇ ਸੀ।
ਕੀ ਗੱਲ ਹੋਈ ਹੈ? ਇਸ ਤਰ੍ਹਾਂ ਜੀ, ਅੱਜ ਤਾਂ ਦੇਖੋ, ਇਹ ਪਰਿਵਾਰ ਦਾ ਬੜਾ ਚਿੰਤਾ ਦਾ ਵਿਸ਼ਾ ਹੈ ਕਿ 10 ਤਰੀਕ ਤੋਂ ਸਰਦਾਰ ਲਖਵਿੰਦਰ ਸਿੰਘ ਜੀ ਪਿੰਡ ਹਰਸ਼ਾ ਛੀਨਾ ਤੋਂ ਗਾਇਬ ਹੋਏ ਆ ਤੇ ਅੱਜ 6 ਦਿਨ ਪੂਰੇ ਹੋ ਗਏ ਆ ਔਰ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੈ। ਤੁਸੀਂ ਆਪ ਇਹ ਗੱਲ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਪਰਿਵਾਰ ਦਾ ਕੋਈ ਵੀ ਜੀਅ ਗਵਾਚੇ ਤੇ ਉਹਦਾ ਪਤਾ ਨਾ ਲੱਗੇ ਕਿ ਕੀ ਗੱਲਬਾਤ ਹੈ, ਇਹ ਪਰਿਵਾਰ ਲਈ ਕੀ, ਸਾਰੇ ਪਿੰਡ ਵਾਸਤੇ ਬੜਾ ਚਿੰਤਾ ਦਾ ਵਿਸ਼ਾ। ਸੋ ਅੱਜ ਮੈਂ ਆਇਆ ਭੈਣ ਜੀ ਦੇ ਨਾਲ ਗੱਲਬਾਤ ਕਰਨ ਲਈ, ਸਮਝਣ ਵਾਸਤੇ, ਬਾਕੀ ਨਗਰ ਵਾਲਿਆਂ ਨੂੰ, ਪਰਿਵਾਰ ਦੇ ਸੱਜਣਾਂ ਨੂੰ ਮਿਲਿਆ। ਕੱਲ੍ਹ ਇਸ ਮੁੱਦੇ ਤੇ ਬੜੇ ਵਿਸਥਾਰਪੂਰਵਕ ਸਾਰੀ ਗੱਲ ਅਸੀਂ ਪ੍ਰੈਸ ਅੱਗੇ ਕਰਾਂਗੇ ਔਰ ਸਾਡਾ ਮਕਸਦ ਬੜਾ ਇੱਕੋ ਸਪਸ਼ਟ ਹੈ ਕਿ ਸਰਦਾਰ ਲਖਵਿੰਦਰ ਸਿੰਘ ਜੀ ਪਰਿਵਾਰ ਕੋਲ ਵਾਪਸ ਆਉਣ, ਉਹਨਾਂ ਨੂੰ ਲੱਭਣਾ, ਵਾਪਸ ਪਰਿਵਾਰ ਕੋਲ ਲਿਆਉਣਾ, ਇਹ ਸਾਡਾ ਮੁੱਖ ਮਕਸਦ ਹੈ। ਇਸ ਲਈ ਅੱਜ ਸਿਰਫ ਤੇ ਸਿਰਫ ਮੇਰੀ ਤਾਂ ਅਪੀਲ ਹੋਊਗੀ ਸਭ ਨੂੰ ਕਿ ਭਾਈ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੀ, ਜਿਨ੍ਹਾਂ ਦੀ ਫੋਟੋ ਵੈਸੇ ਤਾਂ ਜਿਹੜੇ ਉਹਨਾਂ ਨੂੰ ਜਾਣਦੇ ਆ ਪਤਾ ਹੀ ਆ, ਮਗਰ ਉਹਨਾਂ ਦੀ ਫੋਟੋ ਇੱਕ ਜ਼ਰੂਰ ਮੈਂ ਸ਼ੇਅਰ ਕਰੂੰਗਾ ਤੇ ਅਪੀਲ ਕਰੂੰਗਾ ਕਿ ਭਾਜੀ ਨੂੰ ਜਿੱਥੇ ਵੀ ਕਿਸੇ ਨੇ ਕੋਈ ਵੇਖਿਆ, ਉਹਦੀ ਇਤਲਾਹ ਜ਼ਰੂਰ ਸਾਨੂੰ ਕਰ ਦੇਣ, ਮੈਨੂੰ ਕਰ ਦੇਣ, ਸਰਦਾਰ ਲੋਪੋਕੇ ਸਾਹਿਬ ਨੂੰ ਕਰ ਦੇਣ, ਰਾਣਾ ਜੀ ਨੂੰ ਕਰ ਦੇਣ, ਸਾਡੇ ਐਸਜੀਪੀਸੀ ਦੇ ਮੈਂਬਰ ਨੇ ਭਿੱਟੇਵਿੰਡ ਸਾਹਿਬ, ਲਦੇਹ ਸਾਹਿਬ ਜਾਂ ਪਰਿਵਾਰ ਦੇ ਜੀ, ਕਿਉਂਕਿ ਸਾਡੀ ਪਹਿਲਾ ਫਰਜ਼ ਬਣਦਾ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ ਦੀ ਅਪੀਲ ਪਾਉਣਾ ਕਿ ਉਹ ਨਹੀਂ ਪਰਿਵਾਰ ਕੋਲ ਵਾਪਸ ਆਏ ਆ, 6 ਦਿਨ ਬੀਤ ਗਏ ਆ। ਜੇ ਕਿਸੇ ਦੇ ਕੋਲ ਕੋਈ ਖਬਰ ਹੈ ਤਾਂ ਸਾਨੂੰ ਜ਼ਰੂਰ ਇਤਲਾਹ ਕਰਨ। ਬਾਕੀ ਕੱਲ ਵਿਸਥਾਰ ਨਾਲ ਮੈਂ ਇਸ ਮੁੱਦੇ ਤੇ ਇਹ ਪ੍ਰੈਸ ਅੱਗੇ ਗੱਲ ਕਰੂੰਗਾ, ਸਾਰੇ ਤੱਥ ਸਾਹਮਣੇ ਰੱਖਾਂਗੇ। ਉਸ ਤੋਂ ਬਾਅਦ ਤੁਹਾਡੇ ਕੋਈ ਸਵਾਲ ਹੋਣਗੇ ਤਾਂ ਜ਼ਰੂਰ ਦੱਸਾਂਗੇ। ਧੰਨਵਾਦ।